ਅੰਮ੍ਰਿਤਸਰ ਦੇ ਥਾਣਾ ਇਸਲਾਮਾਬਾਦ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਪਿਛਲੇ ਦਿਨੀ ਰਾਮਨਗਰ ਕਲੋਨੀ ਦੇ ਵਿੱਚ ਅੰਨ੍ਹੇਵਾਹ ਹੋਏ ਕਤਲ ਦੀ ਗੁੱਥੀ ਨੂੰ ਸੁਲਝਾਇਆ ਗਿਆ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਦੋ ਦੋਸ਼ੀ ਕਾਬੂ ਕੀਤੇ ਨੇ ਅਤੇ ਤਿੰਨ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਛਾਪੇਮਾਰੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਏਡੀਸੀਪੀ ਮਹਿਤਾਬ ਸਿੰਘ ਨੇ ਦੱਸਿਆ ਕਿ ਥਾਣਾ ਇਸਲਾਮਾਬਾਦ ਦੀ ਪੁਲਿਸ ਦੇ ਵੱਲੋਂ ਰਾਮਨਗਰ ਕਲੋਨੀ ਦੇ ਵਿੱਚ ਸੌਰਵ ਸੋਢੀ ਦੇ ਕਤਲ ਕੇਸ ਦੀ ਗੁੱਥੀ ਨੂੰ ਅੜਤਾਲੀ ਘੰਟੇ ਦੇ ਵਿੱਚ ਹੱਲ ਕੀਤਾ ਹੈ। ਉਹਨਾਂ ਦੱਸਿਆ ਕਿ ਇਸ ਕਤਲ ਕੇਸ ਦੇ ਵਿੱਚ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਅਤੇ ਇਹਨਾਂ ਦੇ ਤਿੰਨ ਸਾਥੀ ਹੋਰ ਸਨ ਜੋ ਇਸ ਕਤਲ ਕੇਸ ਦੇ ਵਿੱਚ ਸ਼ਾਮਿਲ ਸਨ ਅਤੇ ਉਹਨਾਂ ਦੀ ਭਾਲ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਕਰੀਬ ਦਸ ਵੱਜ ਕੇ ਪੰਦਰਾਂ ਮਿੰਟ ਦਾ ਰਾਤ ਦਾ ਸਮਾਂ ਹੋਵੇਗਾ ਤੇ ਉਹਨਾਂ ਦੀ ਬੇਕਰੀ ਦਾ ਠੇਕੇਦਾਰ ਵਿਕਾਸ, ਜੋ ਕਿ ਬੇਕਰੀ ਦੇ ਵਿੱਚ ਰਹਿੰਦਾ ਸੀ ਅਤੇ ਉਹਨਾਂ ਦੇ ਘਰ ਰਾਮਨਗਰ ਕਲੋਨੀ ਵਿਖੇ ਉਸਦੇ ਲੜਕੇ ਸੌਰਵ ਸੋਢੀ ਨੂੰ ਮਿਲਣ ਆਇਆ ਸੀ ਅਤੇ ਦੋਨੋਂ ਜਣੇ ਥੱਲੇ ਖਾਣਾ ਖਾ ਰਹੇ ਸੀ ਤਾਂ ਉਸਦਾ ਲੜਕਾ ਸੌਰਵ ਨੇ ਉਸ ਨੂੰ ਕੁਝ ਸਮਾਨ ਮੰਗਵਾਉਣ ਦੇ ਲਈ ਆਵਾਜ਼ ਮਾਰੀ। ਇਸ ਦੇ ਨਾਲ ਹੀ ਉਹਨਾਂ ਨੇ ਹੋਰ ਕੀ ਕੁਝ ਦੱਸਿਆ, ਜ਼ਰਾ ਤੁਸੀਂ ਵੀ ਸੁਣੋ।
ਸ਼ਾਮੀ ਸਵਾ ਦਸ ਵਜੇ ਰਾਮਨਗਰ ਕਲੋਨੀ ਇਸਲਾਮਾਬਾਦ ਦੇ ਵਿੱਚ ਇੱਕ ਮਰਡਰ ਹੋਇਆ ਸੀ। ਸੌਰਵ ਸੋਢੀ ਨਾਂ ਦੇ, ਇਹ ਸੀਏ ਦਾ ਵੀ ਨਾਲ ਕੰਮ ਕਰਦਾ ਸੀ ਤੇ ਇਹਨਾਂ ਦੀ ਬੇਕਰੀ ਵੀ ਸੀ।
ਉਹ ਕੀ ਕਰਨ ਡਿਆ ਯਾਰ?
ਤੇ ਇਸ ਮਰਡਰ ਤੋਂ ਬਾਅਦ ਸਾਡੇ ਮਾਨਯੋਗ ਸੀਪੀ ਸਾਹਿਬ, ਉਹਨਾਂ ਨੇ ਇੱਕ ਸਾਡੇ ਏਡੀਸੀਪੀ ਸਿਟੀ ਟੂ ਦੇ ਅੰਡਰ ਸੁਪਰਵਿਜ਼ਨ ਦੇ ਵਿੱਚ ਇਨਵੈਸਟੀਗੇਸ਼ਨ ਟੀਮ ਬਣਾਈ ਸੀ, ਜਿਸ ਸਾਡੇ ਏਸੀਪੀ ਸੈਂਟਰਲ, ਸਾਡੇ ਸੀਏ ਇੰਚਾਰਜ, ਐਸਐਚਓ ਛੇਹਰਟਾ ਤੇ ਐਸਐਚਓ ਇਸਲਾਮਾਬਾਦ ਸੀਗੇ, ਨਾਲ ਏਐਸਆਈ ਰਾਜਕੁਮਾਰ ਤੇ ਕਾਂਸਟੇਬਲ ਅੰਕੁਸ਼ ਵੀ ਉਹਨਾਂ ਨਾਲ ਕੰਮ ਕਰ ਰਹੇ ਸੀ।
ਉਹ ਬੰਟੀ, ਕੀ ਕਰਨ ਡਿਆ ਯਾਰ?
ਤੇ ਇਹਨਾਂ ਨੇ ਜਿਹੜਾ ਇਹ ਬਲਾਈਂਡ ਮਰਡਰ ਹੈਗਾ, ਇਹਨੂੰ ਅੜਤਾਲੀ ਘੰਟਿਆਂ ਦੇ ਵਿੱਚ ਟਰੇਸ ਕੀਤਾ ਹੈਗਾ। ਇਹਦੇ ਵਿੱਚ ਜਿਹੜੇ ਟੋਟਲ ਸਾਡੇ ਪੰਜ ਦੋਸ਼ੀ ਨਾਮਜ਼ਦ ਹੈਗੇ ਨੇ, ਇਹਨਾਂ ਦੇ ਨਾਮ ਹੈਗੇ ਨੇ ਸਾਗਰ ਉਰਫ ਢੋਲਾ, ਅਮਰਦੀਪ ਸਿੰਘ ਉਰਫ ਰੋਮੀ, ਅਵਤਾਰ ਸਿੰਘ ਪੁੱਤਰ ਸੁਖਦੇਵ ਸੁਖਦੇਵ ਸਿੰਘ, ਰੋਹਿਤ ਉਰਫ ਬੱਬੋ ਤੇ ਤੀਜਾ ਇੱਕ ਨਾਮਲੂਮ, ਉਹਦਾ ਕੱਚਾ ਨਾਮ ਬਾਹਮਣ ਹੈਗਾ। ਤੇ ਇਹਨਾਂ ਦੇ ਵਿੱਚੋਂ ਜਿਹੜਾ ਦੋ ਜਣਿਆਂ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਇਹ ਚੋਂ ਸਾਗਰ ਜਿਹੜਾ ਉਰਫ ਢੋਲਾ, ਇਹਨੂੰ ਅਰੈਸਟ ਕਰ ਲਿਆ ਤੇ ਦੂਸਰਾ ਅਮਰਦੀਪ ਸਿੰਘ ਨੂੰ ਅਰੈਸਟ ਕਰ ਲਿਆ। ਸਾਗਰ ਦੇ ਖਿਲਾਫ ਪਹਿਲਾਂ ਚਾਰ ਪਰਚੇ ਨੇ। ਇਹਦੀ ਜਿਹੜੀ ਮੇਨ ਮਰਡਰ ਦਾ ਮੋਟਿਵ ਹੈਗਾ, ਉਹਦਾ ਰੋਬਰੀ ਹੈਗਾ। ਇਹ ਚਾਰ ਜਣੇ ਰੋਬਰੀ ਕਰਨ ਆਏ ਸੀਗੇ। ਸਾਰੀ ਕਨਸਪੀਰੇਸੀ ਜਿਹੜੀ ਘੜੀ ਹੈਗੀ ਹੈ, ਉਹ ਅਮਰਦੀਪ ਨੇ ਘੜੀ ਹੈਗੀ ਹੈ। ਅਮਰਦੀਪ ਇਸ ਬੇਕਰੀ ਦੇ ਉੱਤੇ ਕੰਮ ਕਰਦਾ ਸੀ। ਉਹਨੂੰ ਪਤਾ ਸੀਗਾ ਕਿ ਇਹਦੇ ਕੋਲ ਪੈਸੇ ਹੈਗੇ ਨੇ ਤੇ ਉਹਨੇ ਆਪਣੇ ਦੋਸਤ ਸਾਗਰ ਨਾਲ ਮਿਲ ਕੇ ਸਾਰੀ ਜਿਹੜੀ ਇਹ ਕਹਾਣੀ ਘੜੀ। ਉਹਨੇ ਨਾਲ ਤਿੰਨ ਬੰਦੇ ਹੋਰ ਲਲਾਏ ਤੇ ਅਮਰਦੀਪ ਨਹੀਂ ਗਿਆ ਮੌਕੇ ਤੇ, ਜਿਹੜੇ ਬਾਕੀ ਚਾਰ ਹੈਗੇ ਨੇ ਦੋਸ਼ੀ, ਉਹ ਮੌਕੇ ਤੇ ਗਏ ਗਏ ਸੀਗੇ ਰੋਬਰੀ ਕਰਨ, ਬਟ ਉੱਥੇ ਉਹਨਾਂ ਨੇ ਫਾਇਰ ਕੀਤਾ ਤੇ ਜਿਹੜਾ ਇਹ ਵਿਕਟਿਮ ਹੈਗਾ, ਇਹਦੀ ਡੈਥ ਹੋ ਗਈ।
ਸਰ, ਜਿਹੜੇ ਇਹ ਚਾਰ ਲੋਕ ਸੀ, ਇਹਨਾਂ ਨੇ ਅਹ, ਜਦੋਂ ਅਹ, ਅਹ, ਕੀਤੀ, ਉਹਨੂੰ ਮਾਰਿਆ, ਤੇ ਉਸ ਸਮੇਂ ਉਹਦੇ ਕੋਲ ਕਿੰਨੇ ਪੈਸੇ ਸੀ, ਕਿੰਨੀ ਰੋਬਰੀ ਹੋਈ ਔਰ ਕਿੰਨੇ ਰਾਉਂਡ ਫਾਇਰ ਹੋਏ?
ਯਾਰ ਬੰਟੀ ਮੇਰਾ ਵੀ ਹੁੰਦਾ ਯਾਰ, ਨਾ ਕਰ। ਬੰਟੀ ਨਾ ਫੜ ਯਾਰ, ਸਾਰਿਆਂ ਦਾ ਹਿਲਦਾ।
ਕੀ ਕਰਨ ਦੇ ਯਾਰ, ਹਿਲਾਈ ਜਾਂਦਾ।
ਉਹਦੇ ਵਿੱਚ ਵਿੱਚ ਇਹ ਉਹਦੇ ਘਰ ਗਏ ਆ, ਉਹਦੇ ਵਾਈਫ ਨਾਲ ਵੀ ਜਿਹੜਾ ਹੈਗਾ ਉੱਥੇ ਵੀ ਖੋਹ ਹੋਈ ਹੈ। ਉਹਦੀ ਵਾਈਫ ਦੀ ਚੇਨ ਲੈ ਗਏ ਤੇ ਉਹਦਾ ਪਰਸ ਲੈ ਗਏ ਨੇ। ਜਿਹੜਾ ਇੱਕੋ ਹੀ ਵੈਪਨ, ਜਿਹੜਾ ਇੱਕੋ ਹੀ ਗੋਲੀ ਉੱਥੇ ਫਾਇਰ ਹੋਈ ਹੈ ਉਹਦੇ।
ਉਹ ਹੀ ਉਹਦੇ ਨਾਲ।
ਹਾਂਜੀ, ਉਹਦੇ ਵਿੱਚ ਇਹਨਾਂ ਨੇ ਇੱਕ ਬਲੈਕ ਐਕਟਿਵਾ ਯੂਜ਼ ਕੀਤੀ ਹੈ ਤੇ ਇੱਕ ਜਿਹੜਾ ਮੋਟਰਸਾਈਕਲ ਸਪਲੈਂਡਰ ਉਹ ਯੂਜ਼ ਕੀਤਾ ਹੈਗਾ। ਬਲੈਕ ਐਕਟਿਵਾ ਅਸੀਂ ਰਿਕਵਰ ਕਰ ਲਈ ਹੈ।
ਸਰ, ਇਹ ਚਾਰੋਂ ਕਰਦੇ ਕੀ ਆ, ਕਿੰਨੀ ਇਹਨਾਂ ਦੀ ਏਜ ਆ ਔਰ ਫੈਮਿਲੀ ਬੈਕਗ੍ਰਾਉਂਡ ਕੀ ਆ?
ਇਹ ਜਿਹੜਾ ਸਾਗਰ ਹੈਗਾ, ਇਹ ਤੇ ਪਹਿਲਾਂ ਵੀ ਪਰਚੇ ਨੇ। ਇਹ ਜਿਹੜਾ ਇਲੀਗਲ ਸ਼ਰਾਬ ਦਾ ਵੀ ਕੰਮ ਕਰਦਾ ਹੈਗਾ, ਪਹਿਲਾਂ ਚਾਰ ਪਰਚੇ ਹੈਗੇ ਨੇ ਇਸ ਦੇ ਉੱਤੇ। ਜਿਹੜਾ ਬਾਕੀ ਅਮਰਦੀਪ ਸਿੰਘ ਹੈ, ਇਹ ਬੇਕਰੀ ਦੇ ਉੱਤੇ ਹੀ ਕੰਮ ਕਰਦਾ ਸੀਗਾ। ਜਿਹੜਾ ਅਵਤਾਰ ਸਿੰਘ ਹੈ, ਇਹ ਤਰਨਤਾਰਨ ਦਾ ਰਹਿਣ ਵਾਲਾ ਹੈਗਾ, ਇਹ ਉੱਥੇ ਹੀ ਜਿਹੜਾ ਲੋਕਲ ਕੋਈ ਲੇਬਰ ਵਗੈਰਾ ਦਾ ਕੰਮ ਕਰਦਾ ਹੈ। ਦੂਸਰੇ ਜਿਹੜੇ ਰੋਹਿਤ, ਇਹ ਵੀ ਤਰਨਤਾਰਨ ਦਾ ਰਹਿਣ ਵਾਲਾ। ਜਿਹੜਾ ਪੰਜਵਾਂ ਉਹ ਨਾਮਲੂਮ ਹੈ, ਉਹਦਾ ਸਿਰਫ ਕੱਚਾ ਨਾਮ ਪਤਾ ਹੈ ਜੀ, ਬਾਮਨ।
ਸਰ, ਜਿਹੜਾ ਵੈਪਨ ਯੂਜ਼
ਜਿਹਨਾਂ ਰਾਤ ਨੂੰ ਹੀ ਸਰ ਕਿਉਂ ਚੁਣਿਆ ਵੀ ਰਾਤ ਨੂੰ ਹੀ ਸਾਢੇ ਦਸ ਵਜੇ ਜਾਂਦੇ ਨੇ? ਕਿਉਂਕਿ ਲੋਕ, ਜਿਵੇਂ ਤੁਸੀਂ ਦੱਸਿਆ ਕਿ ਇਹਨਾਂ ਨੂੰ ਨਹੀਂ ਸੀ ਕੋਈ ਵੀ ਜਾਣਦਾ, ਤੇ ਗਰ- ਇਹਨਾਂ ਨੇ ਦਰਵਾਜ਼ਾ ਕਿਉਂ ਖੋਲ੍ਹਿਆ? ਕੀ ਪੂਰਾ ਇਨਵੈਸਟੀਗੇਸ਼ਨ 'ਚ ਕੀ ਸਾਹਮਣੇ ਆਇਆ?
ਇਹਦੇ ਵਿੱਚ ਦੇਖੋ ਜੀ, ਜਦੋਂ ਇਹ ਗਏ ਹੈਗੇ ਉੱਥੇ, ਇੱਕ ਵਾਰ ਇਹ ਜਾ ਕੇ ਵਾਪਸ ਆਏ ਹੈਗੇ, ਇਹਨਾਂ ਨੂੰ ਘਰ ਦਾ ਨਹੀਂ ਪਤਾ ਲੱਗਿਆ, ਬਟ ਜਿਹੜਾ ਦਰਵਾਜ਼ਾ ਸੀਗਾ ਉਹ ਪਹਿਲਾਂ ਹੀ ਆਲਰੇਡੀ ਖੁੱਲ੍ਹਾ ਸੀਗਾ। ਜਿਹੜਾ ਇਹ ਜਿਹਨੇ ਸਾਰੀ ਇਹ ਬਣਾਈ ਹੈਗੀ ਅਮਰਦੀਪ, ਉਹਨੇ ਦੱਸਿਆ ਹੋਏਗਾ ਕਿ ਜਿਹੜਾ ਦਰਵਾਜ਼ਾ ਇਹਨਾਂ ਦਾ ਇਸ ਟਾਈਮ ਖੁੱਲ੍ਹਾ ਰਹਿੰਦਾ ਹੈਗਾ। ਇਹ ਅਰਾਊਂਡ ਸੱਤ ਵਜੇ ਦੇ ਅਰਾਊਂਡ ਬੇਕਰੀ ਬੰਦ ਕਰ ਦਿੰਦੇ ਆ, ਬਟ ਉਹ ਘਰ ਹੀ ਹੈਗਾ ਉੱਥੇ, ਘਰ ਵੀ ਨਾਲ ਹੀ ਹੈ ਬੇਕਰੀ ਦੇ, ਤੇ ਉਹ ਘਰ ਦਾ ਦਰਵਾਜ਼ਾ ਸਵਾ ਦਸ ਖੁੱਲ੍ਹਾ ਸੀਗਾ। ਇਹ ਪਹਿਲਾਂ ਗਏ ਆ, ਫਿਰ ਵਾਪਸ ਆਏ ਆ। ਇਹ ਪਹਿਲਾਂ ਗਏ ਆ, ਫਿਰ ਇਹ ਵਾਪਸ ਆਏ ਹੈਗੇ ਆ, ਫਿਰ ਇਹਨਾਂ ਨੇ ਘਰ ਦਾ ਪਤਾ ਕੀਤਾ, ਫਿਰ ਇਹ ਘਰ ਦੇ ਅੰਦਰ ਵੜੇ ਆ।
ਸਾਰੇ ਗ੍ਰਿਫਤਾਰ?
ਇਹਦੇ ਵਿੱਚੋਂ ਪੰਜ ਦੋਸ਼ੀ ਹੈਗੇ ਜੀ, ਪੰਜ ਦੇ ਵਿੱਚੋਂ ਦੋ ਗ੍ਰਿਫਤਾਰ ਹੋ ਗਏ।
ਕਿਹੜੇ ਕਿਹੜੇ ਗ੍ਰਿਫਤਾਰ ਹੋਏ ਨੇ ਤੇ ਉਹਨਾਂ ਦਾ ਉਹ ਇਹ ਉਸ ਏਰੀਏ 'ਚ, ਕਿਉਂਕਿ ਬੜਾ ਜਿਹੜਾ ਥਿਕਲੀ ਪੋਪੂਲੇਟਡ ਏਰੀਆ ਹੈ ਜੀ, ਤੇ ਕਿਆ ਇਹਨਾਂ ਨੂੰ ਪੂਰਾ ਟੋਪੋਗ੍ਰਾਫੀ ਪਤਾ ਸੀ ਉੱਥੇ ਜਾਂ ਇਹਨਾਂ ਨੇ ਪਹਿਲੇ ਕੋਈ ਰੇਕੀ ਕੀਤੀ ਉੱਥੇ ਜਾਣ ਤੋਂ ਪਹਿਲਾਂ?
ਇਹ ਜਿਹੜਾ ਦੇਖੋ ਜੀ, ਇਹ 'ਚ ਜਿਹੜਾ ਮੇਨ ਜਿਹਨੇ ਸਾਰੀ ਇਹ ਕਨਸਪੀਰੇਸੀ ਬਣਾਈ ਹੈਗੀ ਉਹ ਅਮਰਦੀਪ ਹੈਗਾ। ਅਮਰਦੀਪ ਉਸੇ ਬੇਕਰੀ ਤੇ ਕੰਮ ਕਰਦਾ ਹੈਗਾ। ਉਹ ਜਿਹੜੀ ਬੇਕਰੀ ਹੈਗੀ ਉਹ ਘਰ ਦੇ ਕੋਲ ਹੀ ਹੈਗੀ ਹੈ। ਤਾਂ ਉਹ ਅਮਰਦੀਪ ਨੂੰ ਪਤਾ ਸੀਗਾ ਕਿ ਹਾਂ ਇਹ ਘਰ ਕਿੱਥੇ ਹੈਗਾ, ਆਸੇ-ਪਾਸੇ ਕਿੰਨੇ ਕੁ ਲੋਕ ਹੋ ਸਕਦੇ ਨੇ, ਕਿਸ ਟਾਈਮ ਇਹ ਘਰ ਖੁੱਲ੍ਹਾ ਹੋਏਗਾ ਤੇ ਅੰਦਰ ਕੌਣ-ਕੌਣ ਹੈਗਾ। ਤਾਂ ਇਸ ਕਰਕੇ ਉਹਨੂੰ ਪਹਿਲਾਂ ਹੀ ਸਾਰਾ ਪਤਾ ਸੀਗਾ।
ਸਰ, ਇਹ ਪੰਜਾਂ ਦੀ ਚੇਨ ਕਿਸ ਤਰ੍ਹਾਂ ਬਣੀ ਔਰ ਜਿਹੜੇ ਇਹਨਾਂ ਦੇ ਪਰਚੇ ਆ, ਸਾਰਿਆਂ ਦੇ ਪਰਚੇ ਆ, ਸਾਰੇ ਕ੍ਰਿਮੀਨਲਸ ਨੇ?
ਮੈਂ ਦੱਸਦਾ, ਇਹ ਸਭ ਤੋਂ ਪਹਿਲਾਂ ਜਿਹੜੀ ਇਹ ਕਹਾਣੀ ਘੜਨੀ ਸ਼ੁਰੂ ਕੀਤੀ ਹੈ ਉਹ ਅਮਰਦੀਪ ਨੇ ਸ਼ੁਰੂ ਕੀਤੀ ਹੈ, ਕਿਉਂਕਿ ਅਮਰਦੀਪ ਜਿਹੜਾ ਉਸੇ ਬੇਕਰੀ ਤੇ ਕੰਮ ਕਰਦਾ ਸੀ। ਅਮਰਦੀਪ ਦਾ ਦੋਸਤ ਸੀਗਾ ਸਾਗਰ, ਉਹਨੇ ਆਪਣੇ ਦੋਸਤ ਸਾਗਰ ਨਾਲ ਗੱਲ ਕੀਤੀ ਕਿ ਐਦਾਂ ਐਦਾਂ ਇਹਨਾਂ ਕੋਲ ਪੈਸੇ ਹੁੰਦੇ ਆ ਤੇ ਆਪਾਂ ਇੱਥੋਂ ਜਿਹੜੇ ਪੈਸੇ ਕਮਾ ਸਕਦੇ ਹਾਂ। ਸਾਗਰ ਦੇ ਜਿਹੜੇ ਅੱਗੋਂ ਤਿੰਨ ਜਣੇ ਅੱਗੇ ਅਸੀਂ ਨਾਮਜ਼ਦ ਕੀਤੇ, ਉਹ ਸਾਗਰ ਦੇ ਦੋਸਤ ਸੀਗੇ। ਤਾਂ ਅਮਰਦੀਪ ਨੇ ਚਾਰਾਂ ਨੂੰ ਜਿਹੜਾ ਹੈਗਾ ਕਿ ਇਹ ਕਰੋ ਤਾਂ ਕਿ ਆਪਾਂ ਉੱਥੇ ਰੋਬਰੀ ਕਰ ਸਕੀਏ।
ਕਿੰਨਾ ਕੁ ਪੈਸਾ ਇਹਨਾਂ ਨੂੰ ਲੱਗਦਾ ਸੀਗਾ ਵੀ ਉੱਥੇ ਇਹਨਾਂ ਨੂੰ ਮਿਲ ਜਾਊਗਾ?
ਇਹਨਾਂ ਨੂੰ ਲੱਗਦਾ ਸੀਗਾ ਕਿ ਉੱਥੇ ਦੋ ਢਾਈ ਲੱਖ ਰੁਪਏ ਸਾਨੂੰ ਮਿਲ ਜਾਏਗਾ।
ਸਰ, ਵੈਪਨ ਜਿਹੜਾ ਯੂਜ਼ ਕੀਤਾ ਉਹ?
ਵੈਪਨ ਜੀ ਹਜੇ ਤੱਕ ਰਿਕਵਰ ਨਹੀਂ ਹੋਇਆ। ਬੱਤੀ ਬੋਰ ਦਾ ਵੈਪਨ ਤੁਹਾਨੂੰ ਲੱਗਦਾ ਹੈਗਾ ਜਿਹੜਾ ਜਿਹੜਾ ਯੂਜ਼ ਕੀਤਾ ਤੇ ਇਹ ਕੰਟਰੀ ਮੇਡ ਹੀ ਲੱਗਦਾ ਹੈਗਾ, ਕੋਈ ਲਾਇਸੈਂਸ ਵੈਪਨ ਨਹੀਂ ਲੱਗਦਾ, ਤੇ ਅਸੀਂ ਜਲਦੀ ਤੋਂ ਜਲਦੀ ਉਹਨੂੰ ਵੀ ਰਿਕਵਰ ਕਰਾਂਗੇ।
ਸਰ, ਇਹ ਸਾਰੇ ਰਹਿਣ ਵਾਲੇ ਕਿੱਥੋਂ ਦੇ ਆ ਤੇ ਇਹਨਾਂ ਦਾ ਏਜ ਗਰੁੱਪ ਕੀ ਹੈ ਤੇ ਕਿਆ ਇਹ ਨਸ਼ੇ ਨੁਸ਼ੇ ਨਸ਼ੇ ਕਰਦੇ ਆ ਤੇ ਕਿੱਥੋਂ ਉਹਨਾਂ ਨੇ ਵੈਪਨ ਲਿਆ? ਇਹ ਸਾਰੀ ਅਜੇ ਇਨਵੈਸਟੀਗੇਸ਼ਨ 'ਚ ਕੀ ਸਾਹਮਣੇ ਆਇਆ?
ਇਹ ਜਿਹੜਾ ਦੇਖੋ ਜੀ, ਜਿਹੜਾ ਜਿਹਦੇ ਕੋਲ ਵੈਪਨ ਸੀਗਾ ਉਹ ਅਜੇ ਫੜੇ ਨਹੀਂ ਗਏ। ਅਸੀਂ ਦੋ ਬੰਦੇ ਸਾਗਰ ਤੇ ਅਮਰਦੀਪ ਫੜੇ ਹੈਗੇ ਆ। ਜਿਹੜਾ ਸਾਗਰ ਹੈਗਾ ਉਹ ਉੱਥੇ ਹੀ ਇਸਲਾਮਾਬਾਦ ਦੇ ਰਹਿਣ ਵਾਲਾ ਹੈਗਾ, ਤੇ ਜਿਹੜਾ ਅਮਰਦੀਪ ਹੈ ਉਹ ਵੀ ਉੱਥੇ ਇਸਲਾਮਾਬਾਦ ਦੇ ਉੱਥੇ ਹੀ ਕੰਮ ਕਰਦਾ, ਉੱਥੇ ਹੀ ਰਹਿਣ ਵਾਲਾ ਹੈਗਾ।
ਜੀ।
ਬਾਕੀ ਤਿੰਨ ਅਜੇ ਫੜੇ ਨਹੀਂ।
ਸਰ, ਸਾਹਮਣੇ ਦੇਖਣਾ ਜੀ, ਸਾਹਮਣੇ ਦੇਖਿਓ।
Thank you.
ਸਾਗਰ ਦੋ ਜਣੇ ਫੜੇ।
ਸਰ, ਬਾਕੀਆਂ ਦੀ ਭਾਲ ਜਾਰੀ ਹੈ ਜੀ?
ਹਾਂਜੀ ਹਾਂ, ਬਾਕੀ ਜਿਹੜੀ ਸਾਡੀ ਅਜੇ ਇਨਵੈਸਟੀਗੇਸ਼ਨ ਫਰਦਰ ਜਾਰੀ ਹੈ ਜੀ। ਜਿਹੜੇ ਤਿੰਨ ਜਿਹੜਾ ਸਾਗਰ ਅਸੀਂ ਫੜਿਆ ਹੈਗਾ ਜੀ, ਉਹ ਤੇ ਪਹਿਲਾਂ ਚਾਰ ਪਰਚੇ ਹੈਗੇ।
ਇਹ ਪਹਿਲਾਂ ਵੀ ਕੋਈ ਪਰਚੇ ਇਹਨਾਂ ਦੇ ਹੈਗੇ ਆ? ਤੇ ਬਾਕੀ ਜਿਹੜੇ ਹਲੇ ਨਵੇਂ ਨੇ?
ਉਹ ਸ਼ਰਾਬ ਦਾ ਕੰਮ ਕਰਦੇ ਜੀ, ਇਲੀਗਲ ਸ਼ਰਾਬ ਦੇ ਉੱਤੇ ਪਰਚੇ ਹੈਗੇ।
ਇਲੀਗਲ।
ਹਾਂਜੀ।